ਅੱਜ ਜਿਹੜੀ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਗੱਲ ਦੋ ਹਜ਼ਾਰ ਦੀ, ਅਮਰੀਕਾ ਦੇ ਕੈਲੀਫੋਰਨੀਆ ਦੀ। ਦੋ ਹਜ਼ਾਰ ਦੇ ਵਿੱਚ ਜਗਸੀਰ ਸਿੰਘ ਤੇ ਬੇਅੰਤ ਕੌਰ ਢਿੱਲੋਂ ਕੈਲੀਫੋਰਨੀਆ ਦੇ ਵਿੱਚ ਜਾਂਦੇ ਨੇ, ਅਮਰੀਕਾ ਦੇ ਵਿੱਚ ਜਾਂਦੇ ਨੇ। ਉੱਥੇ ਉਹ ਮੈਰਿਜ ਕਰਵਾਉਂਦੇ ਨੇ। ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਬਹੁਤ ਵਧੀਆ ਚੱਲ ਰਹੀ ਹੁੰਦੀ ਹੈ ਤੇ ਗੱਲ ਉਹਨਾਂ ਦੇ ਅੱਗੋਂ ਦੋ ਬੱਚੇ ਹੁੰਦੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਸੋ ਉਹ ਕੰਮ ਕਾਰ ਕਰਦੇ ਨੇ, ਬੱਚੇ ਪੜ੍ਹ ਰਹੇ ਨੇ, ਜ਼ਿੰਦਗੀ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ। ਹੁਣ ਕਰਦੇ ਕਰਦੇ ਟਾਈਮ ਬਤੀਤ ਹੁੰਦਾ, ਉਹ ਬੱਚੇ ਥੋੜ੍ਹੇ ਥੋੜ੍ਹੇ ਵੱਡੇ ਹੋਣੇ ਸ਼ੁਰੂ ਹੁੰਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਹੁਣ ਆਪਾਂ ਕਈ ਵਾਰ ਸੋਚਦੇ ਹਾਂ, ਆਪਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ ਕੰਮਕਾਰ ਦੀ ਭਾਲ ਦੇ ਵਿੱਚ, ਫਿਰ ਆਪਣੇ ਰਿਸ਼ਤੇਦਾਰਾਂ ਦੀ ਵੀ ਆਪਾਂ ਸਪੋਰਟ ਕਰਦੇ ਹਾਂ ਤੇ ਸਪੋਰਟ ਕਰਨ ਦੇ ਚੱਕਰ ਦੇ ਵਿੱਚ ਕਈ ਵਾਰੀ ਆਪਾਂ ਆਪਣਾ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਹਾਂ। ਇਹ ਸਟੋਰੀ ਦੇ ਵਿੱਚ ਜੇ ਆਪਾਂ ਕੁਝ ਸਿੱਖਣ ਨੂੰ ਮਿਲਦਾ ਤਾਂ ਇਹ ਮਿਲਦਾ ਵੀ ਆਪਾਂ ਨੂੰ ਅੱਗੇ ਕਿਸੇ ਦੀ ਸਪੋਰਟ ਵੀ ਦੇਖ ਕੇ ਹੀ ਕਰਨੀ ਚਾਹੀਦੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਬੇਅੰਤ ਕੌਰ ਢਿੱਲੋਂ ਦਾ ਭਤੀਜਾ ਇੰਡੀਆ ਤੋਂ ਅਮਰੀਕਾ ਪਹੁੰਚਦਾ ਦੋ ਨੰਬਰ ਦੇ ਵਿੱਚ, ਮੈਕਸੀਕੋ ਦਾ ਬਾਰਡਰ ਟੱਪ ਕੇ। ਹੁਣ ਬੇਅੰਤ ਕੌਰ ਉਹਨੂੰ ਆਪਣੇ ਕੋਲ ਬੁਲਾਉਂਦੀ ਹੈ, ਆਪਣੇ ਘਰੇ ਰੱਖਦੀ ਹੈ ਵੀ ਇਹਦੀ ਕੋਈ ਲਾਈਫ ਵਧੀਆ ਬਣ ਜਾਏਗੀ, ਆਪਣਾ ਕੰਮਕਾਰ ਕਰੇਗਾ ਤਾਂ ਵਧੀਆ ਲਾਈਫ ਬਣ ਜਾਏਗੀ। ਚਲੋ ਦੋ ਹਜ਼ਾਰ ਸੋਲਾਂ ਦੇ ਵਿੱਚ ਉਹ ਪਹੁੰਚਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬੇਅੰਤ ਕੌਰ ਢਿੱਲੋਂ ਦੀ ਜਿਹੜੀ ਲੜਕੀ ਹੈ ਉਹ ਬਾਥ ਟੱਬ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਤੇ ਉਹਦੀ ਉਮਰ ਸਿਰਫ ਸੋਲਾਂ ਸਾਲ ਹੁੰਦੀ ਹੈ। ਉਮਰ ਬਹੁਤ ਛੋਟੀ ਹੋਣ ਕਰਕੇ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਹ ਲੜਕੀ ਬੇਹੋਸ਼ ਹੋ ਜਾਂਦੀ ਹੈ। ਜਦੋਂ ਉਹਨੂੰ ਹੋਸ਼ ਆਉਂਦੀ ਹੈ ਤਾਂ ਬਖਸ਼ਿੰਦਰਪਾਲ ਬੇਅੰਤ ਕੌਰ ਢਿੱਲੋਂ ਦੇ ਭਤੀਜੇ ਵੱਲੋਂ ਉਹਨੂੰ ਕਿਹਾ ਜਾਂਦਾ ਹੈ ਤੇ ਬੇਅੰਤ ਕੌਰ ਵੱਲੋਂ ਵੀ ਜਿਹੜਾ ਬੱਚਾ ਸੀ ਉਹ ਅਸੀਂ ਕਿਸੇ ਨੂੰ ਗੋਦ ਦੇ ਦਿੱਤਾ, ਕਿਸੇ ਚੰਗੀ ਫੈਮਿਲੀ ਨੂੰ, ਜਿੱਥੇ ਉਹਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਚਲੋ ਉਹਨੂੰ ਸਮਝਾਇਆ ਬੁਝਾਇਆ ਜਾਂਦਾ ਤਾਂ ਉਹ ਸਮਝ ਜਾਂਦੀ ਹੈ ਗੱਲ। ਉਹ ਸੋਚਦੀ ਹੈ ਵੀ ਹਾਂ ਦੇ ਤਾਂ ਹੋਣਾ ਠੀਕ ਹੈ। ਚਲੋ ਸਮਾਂ ਅੱਗੇ ਆਪਣੀ ਚਾਲ ਚੱਲਦਾ, ਅੱਗੇ ਸਮਾਂ ਚੱਲਦਾ ਜਾਂਦਾ, ਦੋ ਹਜ਼ਾਰ ਉੱਨੀ ਆ ਜਾਂਦਾ। ਦੋ ਹਜ਼ਾਰ ਉੱਨੀ ਪੱਚੀ ਫਰਵਰੀ ਨੂੰ ਜਗਸੀਰ ਸਿੰਘ ਦਾ ਆਪਣੀ ਕੁੜੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਘਰ ਦੇ ਵਿੱਚ, ਜਿਵੇਂ ਆਮ ਗੱਲ ਹੈ। ਚਲੋ ਝਗੜਾ ਹੁੰਦਾ, ਉਹ ਝਗੜਾ ਜਗਸੀਰ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਹੁੰਦਾ ਤੇ ਉਹ ਕਹਿ ਦਿੰਦਾ ਹੈ ਵੀ ਤੇਰਾ ਵੀ ਉਹੀ ਹਸ਼ਰ ਕਰਾਂਗੇ ਜਿਹੜਾ ਤੇਰੇ ਮੁੰਡੇ ਦਾ ਕੀਤਾ ਸੀ। ਉਹ ਇੱਕਦਮ ਹੈਰਾਨ ਹੋ ਜਾਂਦੀ ਹੈ ਵੀ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੇਰਾ ਮੁੰਡਾ ਕਿਸੇ ਨੂੰ ਗੋਦ ਦੇ ਦਿੱਤਾ, ਇਹਨਾਂ ਨੇ ਮੇਰੇ ਮੁੰਡੇ ਨਾਲ ਕੀ ਕੀਤਾ, ਮੇਰੇ ਬੱਚੇ ਨਾਲ ਕੀ ਕੀਤਾ ਇਹਨਾਂ ਨੇ। ਹੁਣ ਉਹ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ। ਤਾਂ ਜਿਹੜਾ ਜਗਸੀਰ ਸਿੰਘ ਦਾ ਬੇਟਾ, ਉਹ ਕੁੜੀ ਦਾ ਭਰਾ ਹੈ, ਉਹ ਉਹਨੂੰ ਦੱਸਦਾ ਵੀ ਤੇਰਾ ਬੱਚਾ ਇਹਨਾਂ ਨੇ ਮਾਰ ਕੇ ਤੇ ਘਰ ਦੇ ਪਿਛਲੇ ਪਾਸੇ ਗੱਡ ਦਿੱਤਾ, ਦੱਬ ਦਿੱਤਾ ਉਹਨੂੰ। ਉਹ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਉਹ ਜਾਂਦੀ ਆਪਣੇ ਸਕੂਲ ਜਾਂਦੀ ਹੈ, ਉੱਥੇ ਜਾ ਕੇ ਸਾਰੀ ਘਟਨਾ ਆਪਣੇ ਟੀਚਰਾਂ ਨੂੰ ਦੱਸਦੀ ਹੈ ਤਾਂ ਟੀਚਰ ਪੁਲਿਸ ਨੂੰ ਫੋਨ ਕਰਦੇ ਨੇ।
ਪੱਚੀ ਫਰਵਰੀ ਦੀ ਘਟਨਾ, ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੁਲਿਸ ਰੇਡ ਕਰਦੀ ਹੈ ਉਹਨਾਂ ਦੇ ਘਰ। ਰੇਡ ਕਰਦੀ ਹੈ ਤਾਂ ਉੱਥੇ ਬੇਅੰਤ ਕੌਰ ਢਿੱਲੋਂ, ਜਗਸੀਰ ਸਿੰਘ ਨੂੰ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਜਿਹੜਾ ਪਿੱਛੇ ਜਦੋਂ ਪੱਟਿਆ ਜਾਂਦਾ ਤਾਂ ਉੱਥੋਂ ਉਹਨਾਂ ਨੂੰ ਕੰਕਾਲ ਵੀ ਮਿਲ ਜਾਂਦੇ ਨੇ। ਮਤਲਬ ਗੱਲ ਕਿਸ ਹੱਦ ਤੱਕ ਕਲੀਅਰ ਹੋ ਜਾਂਦੀ ਹੈ। ਇਹਨਾਂ ਨੂੰ ਪੁੱਛਤਾਛ ਲਈ ਲੈ ਕੇ ਜਾਇਆ ਜਾਂਦਾ। ਹੁਣ ਬੇਅੰਤ ਕੌਰ ਢਿੱਲੋਂ ਕੋਲੋਂ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਬੇਅੰਤ ਕੌਰ ਢਿੱਲੋਂ ਫਿਰ ਮੰਨ ਜਾਂਦੀ ਹੈ ਵੀ ਇਹ ਬੱਚਾ ਮੈਂ ਇੱਥੇ ਬਾਥ ਟੱਬ ਦੇ ਵਿੱਚ ਹੀ ਪਾਣੀ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਸੀ ਤੇ ਉਦੋਂ ਬਾਅਦ ਅਸੀਂ ਇਹ ਬਖਸ਼ਿੰਦਰਪਾਲ ਸਿੰਘ ਤੇ ਜਗਸੀਰ ਸਿੰਘ ਤੇ ਬੇਅੰਤ ਕੌਰ ਢਿੱਲੋਂ ਨੇ ਇਹ ਜਾੜ ਦੇ ਵਿੱਚ ਪਿੱਛੇ ਦੱਬ ਦਿੱਤਾ। ਉਦੋਂ ਬਾਅਦ ਜਗਸੀਰ ਸਿੰਘ ਕੋਲ ਵੀ ਪੁੱਛਤਾਛ ਹੁੰਦੀ ਹੈ। ਉਹ ਕਹਿੰਦਾ ਵੀ ਜਦੋਂ ਇਹਨਾਂ ਨੇ ਇਹ ਕੰਮ ਕੀਤਾ, ਜਦੋਂ ਬੱਚਾ ਮਾਰਿਆ ਗਿਆ, ਮੈਂ ਉਸ ਟਾਈਮ ਘਰ ਨਹੀਂ ਸੀ। ਜਦੋਂ ਮੈਂ ਘਰ ਆਇਆ, ਮੈਨੂੰ ਬੇਅੰਤ ਕੌਰ ਨੇ, ਬੇਅੰਤ ਕੌਰ ਢਿੱਲੋਂ ਨੇ ਗੱਲ ਦੱਸਤੀ ਵੀ ਅਸੀਂ ਬੱਚੇ ਨੂੰ ਮਾਰ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਮਿਲ ਕੇ ਉਹਨੂੰ ਪਿੱਛੇ ਯਾਰਡ ਦੇ ਵਿੱਚ ਦੱਬ ਦਿੱਤਾ, ਟੋਆ ਪੱਟ ਕੇ। ਛੋਟਾ ਜਿਹਾ ਬੱਚਾ ਸੀ, ਇੱਕ ਦਿਨ ਦਾ ਬੱਚਾ ਸੀ, ਕਿੰਨਾ ਕੁ ਉਹਨੇ, ਚਲੋ ਦੱਬ ਦਿੱਤਾ ਉਹਨਾਂ ਨੇ। ਤਾਂ ਜਗਸੀਰ ਸਿੰਘ ਨੂੰ ਪੰਜਾਹ ਕੁ ਹਜ਼ਾਰ ਰੁਪਏ ਦਾ ਬੌਂਡ ਭਰ ਕੇ ਛੱਡ ਦਿੱਤਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਹੈ ਵੀ ਅਗਲੀ ਜਿਹੜੀ ਤਰੀਕ ਹੈ ਤੇਰਾਂ ਮਾਰਚ, ਤੇਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਤੂੰ ਦੁਬਾਰਾ ਪੇਸ਼ ਹੋਣਾ। ਪਰ ਸੱਤ ਮਾਰਚ ਦੋ ਹਜ਼ਾਰ ਉੱਨੀ ਨੂੰ ਇੱਕ ਫਿਰ ਪੁਲਿਸ ਕੋਲ ਖਬਰ ਆਉਂਦੀ ਹੈ ਤੇ ਪੁਲਿਸ ਜਦੋਂ ਬੇਅੰਤ ਕੌਰ ਢਿੱਲੋਂ ਦੇ ਘਰੇ ਜਾਂਦੀ ਹੈ ਤਾਂ ਜਗਸੀਰ ਸਿੰਘ ਆਪਣੇ ਆਪ ਨੂੰ ਫਾਂਸੀ ਲਾ ਕੇ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਚੁੱਕਿਆ ਹੁੰਦਾ। ਉਹਦਾ ਕਾਰਨ ਇਹ ਪਤਾ ਲੱਗਦਾ ਹੈ, ਕਹਿੰਦਾ ਵੀ ਮੇਰੀ ਸਿੱਖ ਕਮਿਊਨਿਟੀ ਦੇ ਵਿੱਚ, ਆਪਣੀ ਬਰਾਦਰੀ ਦੇ ਵਿੱਚ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ ਤੇ ਮੈਂ ਲੋਕਾਂ ਦੀਆਂ ਨਜ਼ਰਾਂ ਦਾ ਸਾਹਮਣਾ ਨਹੀਂ ਕਰ ਸਕਦਾ, ਤਾਂ ਉਹ ਆਪਣੀ ਜਿਹੜੀ ਜੀਵਨ ਲੀਲਾ ਉੱਥੇ ਸਮਾਪਤ ਕਰ ਲੈਂਦਾ। ਹੁਣ ਦੇਖੋ ਹੋਇਆ ਕੀ, ਭਤੀਜੇ ਨੂੰ ਬੁਲਾਇਆ, ਉਦੋਂ ਬਾਅਦ ਇਹ ਕਾਂਡ ਹੋਇਆ, ਬੱਚਾ ਹੋਇਆ ਕੁੜੀ ਦੇ, ਬੱਚੇ ਨੂੰ ਮਾਰਿਆ ਗਿਆ ਤਾਂ ਪਤੀ ਦੀ ਮੌਤ ਹੋ ਚੁੱਕੀ ਹੈ। ਹੁਣ ਬਖਸ਼ਿੰਦਰਪਾਲ ਸਿੰਘ ਨੂੰ ਵੀ ਪੁੱਛਤਾਛ ਲਈ ਬੁਲਾਇਆ ਜਾਂਦਾ ਹੈ। ਹੁਣ ਇੱਕ ਗੱਲ ਹੋਰ ਹੁੰਦੀ ਹੈ ਵੀ ਬੇਅੰਤ ਕੌਰ ਢਿੱਲੋਂ ਨੂੰ ਇਹ ਪਤਾ ਨਹੀਂ ਸੀ ਵੀ ਇਹਦੀ ਕੁੜੀ ਜਿਹੜੀ ਨੌ ਮਹੀਨੇ ਤੋਂ ਪ੍ਰੈਗਨੈਂਟ ਹੈ, ਇਹ ਕਿਵੇਂ ਹੋ ਸਕਦਾ। ਜਾਂ ਤਾਂ ਉਹਦੀ ਉਮਰ ਛੋਟੀ ਹੋਣ ਕਰਕੇ ਉਹਦਾ ਅਬੋਰਸ਼ਨ ਨਹੀਂ ਹੋ ਸਕਿਆ ਵੀ ਉਹਦੀ ਜਾਨ ਨੂੰ ਹੋ ਸਕਦਾ ਖਤਰਾ ਹੋਵੇ, ਤੇ ਉਹਦੀ ਵੇਟ ਕੀਤੀ ਗਈ ਵੀ ਜਦੋਂ ਨਾਰਮਲ ਡਿਲੀਵਰੀ ਹੋਏਗੀ ਉਦੋਂ ਬਾਅਦ ਇਹਦਾ ਕੋਈ ਨਾ ਕੋਈ ਹੱਲ ਸੋਚਿਆ ਜਾਏਗਾ। ਹੁਣ ਬਖਸ਼ਿੰਦਰਪਾਲ ਜਿਹੜਾ ਉਹ ਇਸ ਬੱਚੇ ਦਾ ਪਿਤਾ ਹੈ। ਹੁਣ ਬਖਸ਼ਿੰਦਰਪਾਲ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਨੂੰ ਬੁਲਾਇਆ ਜਾਂਦਾ। ਹੁਣ ਬਖਸ਼ਿੰਦਰਪਾਲ ਨੂੰ ਥੋੜ੍ਹੀ ਦੇਰ ਵਾਸਤੇ, ਥੋੜ੍ਹੇ ਦਿਨਾਂ ਬਾਅਦ ਰਿਹਾ ਕੀਤਾ ਜਾਂਦਾ ਹੈ ਤੇ ਉਹਦੇ ਇੱਕ ਜੀ ਪੀ ਐਸ ਲਾਇਆ ਜਾਂਦਾ ਹੈ ਜਿਹੜਾ ਉਹਦੀ ਲੱਤ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਤੂੰ ਕੈਲੀਫੋਰਨੀਆ ਤੋਂ ਬਾਹਰ ਨਹੀਂ ਜਾਏਗਾ।
ਉਹਨੂੰ ਬਾਅਦ ਛੱਡਿਆ ਜਾਂਦਾ ਤਾਂ ਕੁੜੀ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ। ਜਦੋਂ ਕੁੜੀ ਨੂੰ ਬੁਲਾਇਆ ਜਾਂਦਾ ਤਾਂ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ। ਕੁੜੀ ਕਹਿੰਦੀ ਵੀ ਸਾਡਾ ਜਿਹੜਾ ਪਿਤਾ ਜਗਸੀਰ ਸਿੰਘ ਸੀ, ਸਾਡੇ ਨਾਲ ਮਾਰ ਕੁੱਟ ਬਹੁਤ ਜ਼ਿਆਦਾ ਕਰਦਾ ਸੀ ਤੇ ਅਸੀਂ ਬਹੁਤ ਉਹਨਾਂ ਤੋਂ ਤੰਗ ਸੀ। ਇਹ ਗੱਲ ਉਹਦੇ ਬੇਟੇ ਤੋਂ ਵੀ ਪੁੱਛਤਾਛ ਕੀਤੀ ਨੇ, ਉਹਦਾ ਵੀ ਇਹੀ ਮੰਨਣਾ ਸੀ ਵੀ ਜਗਸੀਰ ਸਿੰਘ ਵੱਲੋਂ ਸ਼ਰਾਬ ਪੀਣ ਤੋਂ ਬਾਅਦ ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਸੀ। ਹੁਣ ਜਦੋਂ ਬਖਸ਼ਿੰਦਰਪਾਲ ਆਉਂਦਾ ਤਾਂ ਜਗਸੀਰ ਸਿੰਘ ਕੁੱਟਮਾਰ ਕਰਦਾ, ਤਾਂ ਬਖਸ਼ਿੰਦਰਪਾਲ ਉਹਦੇ ਨਾਲ ਜਿਹੜੀ ਹੈ ਸਹਾਨੁਭੂਤੀ ਭੇਟ ਕਰਦਾ। ਜਦੋਂ ਉਹਦੇ ਨੇੜੇ ਜਾਂਦਾ, ਉਹਨੂੰ ਹੌਸਲਾ ਦਿੰਦਾ, ਤਾਂ ਉਹਨੂੰ ਲੱਗਦਾ ਵੀ ਇਹ ਮੇਰਾ ਮੇਰੀ ਫੇਵਰ 'ਚ ਹੈ ਜਾਂ ਮੈਂ ਇਹਦੇ ਕੋਲ ਸੇਫ ਹਾਂ। ਤਾਂ ਜਦੋਂ ਬੰਦਾ ਦੁਖੀ ਹੁੰਦਾ, ਜਦੋਂ ਦੂਜਾ ਬੰਦਾ ਮੋਢਾ ਦਿੰਦਾ ਤਾਂ ਉਹ ਉਹਨੂੰ ਆਟੋਮੈਟਿਕ ਚੰਗਾ ਲੱਗਣ ਲੱਗ ਜਾਂਦਾ। ਹੁਣ ਕੀ ਹੁੰਦਾ ਵੀ ਉਹ ਜਦੋਂ ਇਹਦੇ ਨੇੜਤਾ ਇਹਨਾਂ ਦੀ ਵੱਧਦੀ ਹੈ, ਨੇੜਤਾ ਵੱਧਦੀ ਹੈ, ਤਾਂ ਇਹ ਗੱਲ ਸੰਬੰਧਾਂ ਤੱਕ ਚਲੀ ਜਾਂਦੀ ਹੈ। ਇਹਨਾਂ ਦੇ ਜਿਹੜੇ ਨਜਾਇਜ਼ ਸੰਬੰਧ ਉਹ ਬਣ ਜਾਂਦੇ ਨੇ, ਬਖਸ਼ਿੰਦਰਪਾਲ ਤੇ ਬੇਅੰਤ ਕੌਰ ਢਿੱਲੋਂ ਦੀ ਲੜਕੀ ਦੇ। ਹੁਣ ਉਹ ਸੰਬੰਧ ਬਣਨ ਕਾਰਨ ਉਹ ਜਦੋਂ ਗਰਭਵਤੀ ਹੋ ਜਾਂਦੀ ਹੈ, ਇਹ ਸਾਰਾ ਕੁਝ ਜਿਹੜਾ ਬੇਅੰਤ ਕੌਰ ਢਿੱਲੋਂ ਵੱਲੋਂ ਕਰਿਆ ਗਿਆ ਆਪਣੇ ਭਤੀਜੇ ਨੂੰ ਬਚਾਉਣ ਲਈ। ਹੁਣ ਜਗਸੀਰ ਸਿੰਘ ਨੇ ਵੀ ਇੱਕ ਗੱਲ ਪਹਿਲਾਂ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਜਗਸੀਰ ਸਿੰਘ ਨੇ ਵੀ ਇਹ ਗੱਲ ਮੰਨੀ। ਜਦੋਂ ਪੁਲਿਸ ਨੇ ਕਿਹਾ ਵੀ ਤੂੰ ਇਹ ਗੱਲ ਪੁਲਿਸ ਨੂੰ ਕਿਉਂ ਨਹੀਂ ਦੱਸੀ, ਉਹ ਕਹਿੰਦਾ ਵੀ ਮੈਂ ਬਖਸ਼ ਬੇਅੰਤ ਕੌਰ ਢਿੱਲੋਂ ਵੱਲੋਂ ਹੀ ਇਸ ਦੇਸ਼ ਦੇ ਵਿੱਚ ਪੱਕਾ ਹੋਇਆ, ਜੇ ਇਹ ਮੈਨੂੰ ਛੱਡ ਦਿੰਦੀ, ਇਹਦੇ ਨਾਲ ਵਿਆਹ ਕਰਾ ਕੇ ਮੈਂ ਇੱਥੇ ਪੱਕਾ ਹੋਇਆ, ਜੇ ਮੈਨੂੰ ਛੱਡ ਦਿੰਦੀ ਤਾਂ ਮੈਨੂੰ ਵਾਪਸ ਇੰਡੀਆ ਜਾਣਾ ਪੈਣਾ ਸੀ, ਮੈਂ ਇਸ ਗੱਲੋਂ ਡਰ ਗਿਆ, ਮੈਂ ਤਾਂ ਕਰਕੇ ਪੁਲਿਸ ਨੂੰ ਨਹੀਂ ਦੱਸਿਆ। ਤੇ ਹੁਣ ਉਹਨੇ ਆਪਣੇ ਭਤੀਜੇ ਨੂੰ ਬਚਾਉਣ ਲਈ ਇਹ ਸਾਰਾ ਕੁਝ ਜਿਹੜਾ ਪ੍ਰੋਪੋਗੰਡਾ ਉਹ ਰਚਿਆ। ਹੁਣ ਜਿਹੜੀ ਬੇਅੰਤ ਕੌਰ ਢਿੱਲੋਂ ਹੈ ਉਹ ਪੁਲਿਸ ਕਸਟਡੀ 'ਚ ਹੈ, ਤੇ ਇੰਨੇ ਨੂੰ ਜਿਹੜਾ ਬਖਸ਼ਿੰਦਰਪਾਲ ਸੀ ਉਹਨੂੰ ਜਿਹਨੇ ਪੁਲਿਸ ਨੇ ਕਿਹਾ ਸੀ ਵੀ ਤੂੰ ਕੈਲੀਫੋਰਨੀਆ ਤੋਂ ਬਾਹਰ ਨਹੀਂ ਜਾਣਾ, ਤਾਂ ਉਹਨੂੰ ਲੱਗਦਾ ਵੀ ਮੈਂ ਹੁਣ ਇਸ ਕੇਸ ਦੇ ਵਿੱਚ ਫਸ ਸਕਦਾ, ਮੈਨੂੰ ਵੀ ਸਜ਼ਾ ਹੋ ਸਕਦੀ ਹੈ, ਤਾਂ ਉਹ ਜੀ ਪੀ ਐਸ ਕੱਟ ਕੇ ਉੱਥੋਂ ਫਰਾਰ ਹੋ ਜਾਂਦਾ। ਹੁਣ ਫਰਾਰ ਹੋ ਜਾਂਦਾ, ਉਹਦਾ ਦੋ ਸਾਲ ਕੋਈ ਪਤਾ ਨਹੀਂ ਲੱਗਦਾ। ਤੇ ਜਿਹੜੀ ਬੇਅੰਤ ਕੌਰ ਢਿੱਲੋਂ ਹੈ ਉਹਦੇ ਤੇ ਜਿਹੜੇ ਆਰੋਪ ਨੇ ਉਹ ਤੈਅ ਹੋ ਜਾਂਦੇ ਨੇ। ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਸਾਰਾ ਜਾਂਚ ਦੇ ਵਿੱਚ ਪਤਾ ਲੱਗਦਾ, ਉਹ 'ਤੇ ਬੇਅੰਤ ਕੌਰ ਢਿੱਲੋਂ ਸਿੱਧੇ ਤੌਰ ਤੇ ਇੱਕ ਮੁੱਖ ਦੋਸ਼ੀ ਦੇ ਰੂਪ ਦੇ ਵਿੱਚ ਨਜ਼ਰ ਆਉਂਦੀ ਹੈ। ਹੁਣ ਪੁਲਿਸ ਉਹਨੂੰ ਸਜ਼ਾ ਦਿੰਦੀ ਹੈ ਵੀ ਕੁੜੀ ਦੀ ਪ੍ਰੈਗਨੈਂਸੀ ਉਹਦੀ ਦੇਖਭਾਲ ਨਾ ਕਰਨ ਕਰਕੇ ਤੇ ਇੱਕ ਇੱਕ ਦਿਨ ਦੇ ਬੱਚੇ ਨੂੰ ਕਤਲ ਕਰਨ ਵਾਸਤੇ ਉਹਨੂੰ ਉਨੱਤੀ ਸਾਲਾਂ ਦੀ ਸਜ਼ਾ ਦਿੱਤੀ ਜਾਂਦੀ ਹੈ। ਹੁਣ ਦੇਖੋ, ਉਨੱਤੀ ਸਾਲ ਦੀ ਸਜ਼ਾ ਹੋ ਗਈ, ਯਾਨੀ ਕਿ ਉਹਦੀ ਉਮਰ ਉਸ ਟਾਈਮ ਤੱਕ ਉਨੱਤੀ ਸਾਲ, ਤੀਹ ਸਾਲ ਲਾ ਲਓ, ਤਾਂ ਪਚੱਤਰ ਸਾਲ ਦੇ ਕਰੀਬ ਉਹਦੀ ਉਮਰ ਉਸ ਟਾਈਮ ਹੋ ਚੁੱਕੀ ਹੋਏਗੀ। ਮਤਲਬ ਆਪਾਂ ਕਹਿ ਰਹੀਏ ਇੱਕ ਸਾਰੀ ਜ਼ਿੰਦਗੀ ਬਰਬਾਦ ਹੋ ਗਈ, ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ।
ਹੁਣ ਬਖਸ਼ਿੰਦਰਪਾਲ ਸਿੰਘ ਦੀ ਬੜੀ ਭਾਲ ਕੀਤੀ ਜਾਂਦੀ, ਉਹ ਕਿਸੇ ਵੀ ਕਿਤੇ ਵੀ ਨਹੀਂ ਮਿਲਦਾ। ਦੋ ਸਾਲ ਬਾਅਦ ਉਹ ਕੈਨੇਡਾ ਪੁਲਿਸ ਦੇ ਹੱਥ ਆਉਂਦਾ, ਉੱਥੇ ਦੋ ਨੰਬਰ ਦੇ ਵਿੱਚ ਰਹਿ ਰਿਹਾ ਹੁੰਦਾ। ਜਦੋਂ ਪੁਲਿਸ ਉਹਨੂੰ ਫੜਦੀ ਹੈ, ਫੜਿਆ ਸਿਰਫ ਇਸ ਕਰਕੇ ਹੁੰਦਾ ਵੀ ਉਹ ਦੋ ਨੰਬਰ ਦੇ ਵਿੱਚ ਹੁੰਦਾ, ਪਰ ਜਦੋਂ ਥੋੜ੍ਹੀ ਜਿਹੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਅੱਜ ਕੱਲ੍ਹ ਸਾਰਾ ਡਿਜੀਟਲ ਜ਼ਮਾਨਾ ਹੈ, ਕੰਪਿਊਟਰਾਈਜ਼ਡ, ਇੱਕ ਦੂਜੇ ਦੀਆਂ ਫਾਈਲਾਂ ਜਦੋਂ ਆਪਾਂ ਸਰਚ ਮਾਰੀਏ ਨਾਮ ਤੇ ਤਾਂ ਪਤਾ ਲੱਗ ਹੀ ਜਾਂਦਾ। ਤਾਂ ਕੈਨੇਡਾ ਪੁਲਿਸ ਨੂੰ ਬਹੁਤ ਛੇਤੀ ਪਤਾ ਲੱਗ ਗਿਆ ਵੀ ਇਹ ਅਮਰੀਕਾ ਤੋਂ ਭਗੌੜਾ ਹੋਇਆ ਹੋਇਆ ਹੈ, ਉੱਥੇ ਇਹ 'ਤੇ ਰੇਪ ਦਾ ਕੇਸ ਚੱਲ ਰਿਹਾ। ਤਾਂ ਅਮਰੀਕਾ ਪੁਲਿਸ ਨੂੰ ਇਹਦੇ ਬਾਰੇ ਖਬਰ ਦਿੱਤੀ ਜਾਂਦੀ ਹੈ। ਫਿਰ ਕੈਨੇਡਾ ਤੋਂ ਬਖਸ਼ਿੰਦਰਪਾਲ ਨੂੰ ਅਮਰੀਕਾ ਲਿਜਾਇਆ ਜਾਂਦਾ ਹੈ, ਉੱਥੇ ਉਹਦੇ ਤੇ ਕੇਸ ਚੱਲਦਾ ਹੈ। ਹੁਣ ਇਸ ਕੇਸ ਦੇ ਵਿੱਚ ਹੋਇਆ ਕੀ, ਕਿਸੇ ਦੀ ਇੱਕ ਹੈਲਪ ਕਰਨ ਦੇ ਚੱਕਰ ਦੇ ਵਿੱਚ ਆਪਣਾ ਪੂਰਾ ਪਰਿਵਾਰ ਬਰਬਾਦ ਹੋ ਗਿਆ ਬੇਅੰਤ ਕੌਰ ਢਿੱਲੋਂ ਦਾ। ਭਤੀਜੇ ਨੂੰ ਕਾਮਯਾਬ ਕਰਨ ਦੇ ਵਿੱਚ ਆਪ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ, ਪਤੀ ਦੀ ਮੌਤ ਹੋ ਚੁੱਕੀ ਹੈ ਤੇ ਸਾਰਾ ਘਰ ਤਹਿਸ ਨਹਿਸ ਹੋ ਚੁੱਕਿਆ। ਆਪਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਧਿਆਨ ਰੱਖਣੀਆਂ ਚਾਹੀਦੀਆਂ ਨੇ। ਕਿਸੇ ਦੀ ਜੇ ਆਪਾਂ ਸਹਾਇਤਾ ਵੀ ਕਰਨੀ ਹੈ ਤਾਂ ਦੇਖ ਕੇ ਕਿਸੇ ਲਿਮਟ ਦੇ ਦਾਇਰੇ ਦੇ ਵਿੱਚ ਇਹ, ਕਿਉਂਕਿ ਜਿਹੜੀਆਂ ਘਟਨਾਵਾਂ ਨੇ ਉਹ ਇੱਥੋਂ ਹੀ ਜਨਮ ਲੈਂਦੀਆਂ ਨੇ। ਸੋ ਸਾਰਿਆਂ ਦਾ ਧੰਨਵਾਦ। ਆਪਾਂ ਇਹ ਤਾਂ ਨਹੀਂ ਕਹਾਂਗੇ ਵੀ ਮੇਰੀ ਸਟੋਰੀ ਤੁਹਾਨੂੰ ਬਹੁਤ ਵਧੀਆ ਲੱਗੀ। ਇਹ ਇੱਕ ਤਰਾਸਦੀ ਸੀ, ਕਿਹਦੀ ਕਹਿ ਲਈਏ ਹੁਣ ਇਹ ਵੀ ਕੋਈ ਸਮਝ ਨਹੀਂ ਆ ਰਿਹਾ, ਜਗਸੀਰ ਸਿੰਘ ਦੀ ਜਾਂ ਬੇਅੰਤ ਕੌਰ ਢਿੱਲੋਂ ਦੀ ਜਾਂ ਉਹ ਲੜਕੀ ਦੀ ਜਾਂ ਜਿਹੜਾ ਇੱਕ ਮਹੀਨੇ ਦਿਨ ਦਾ ਬੱਚਾ ਜਿਹੜਾ ਕਤਲ ਹੋਇਆ। ਪਰ ਜੋ ਵੀ ਸੀ ਬਹੁਤ ਮਾੜਾ ਹੋਇਆ। ਸਾਰਿਆਂ ਦਾ ਧੰਨਵਾਦ।